ਆਪਣਾ ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਪ੍ਰਦੀਪ ਠਾਕੁਰ ਆ ਜੀ, ਮੇਰਾ ਪਿੰਡ ਅਵਾਂਖਾ ਜੀ। ਅੱਜ ਮੈਨੂੰ ਕਿਸੇ ਨੇ ਫੋਨ ਕੀਤਾ ਹੈਗਾ ਵੀ ਅਵਾਂਖੇ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਲੜਕਾ ਹੈਗਾ, ਉਹ ਬੇਸੁੱਧ ਜਿਹਾ ਪਿਆ ਹੈਗਾ। ਉਹ ਜਦੋਂ ਮੈਂ ਆ ਕੇ ਵੇਖਿਆ ਹੈਗਾ ਤੇ ਉਹਦੇ ਮੂੰਹ ਤੋਂ ਝੱਗ ਆ ਰਹੀ ਤੇ ਉਹਦੀ ਮੌਤ ਹੋ ਚੁੱਕੀ ਹੈਗੀ, ਸਰੀਰ ਉਹਦਾ ਆਕੜ ਗਿਆ ਦਾ ਹੈਗਾ ਜੀ। ਪੁਲਿਸ ਆਈ ਹੈਗੀ ਹੈ, ਤਲਾਸ਼ੀ ਲਈ ਹੈ, ਉਹਦੇ ਕੋਲ ਕੁਛ ਵੀ ਉਹਦੀ ਜਿਹੜੀ ਕਿ ਆਇਡੈਂਟੀ ਜਿਹੜੀ ਹੈਗੀ ਆਇਡੈਂਟੀਫਾਈ ਨਹੀਂ ਹੋਇਆ ਵੀ ਉਹ ਲੜਕਾ ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ ਹੈਗਾ, ਉਹਦਾ ਕੋਈ ਪ੍ਰੂਫ ਨਹੀਂ ਹੋਇਆ ਹੈਗਾ। ਪਰ ਇਹ ਤੇ 100% ਹੈਗੀ ਹੈ, ਉਹਦੀ ਕੰਡੀਸ਼ਨ ਵੇਖ ਕੇ ਵੀ ਇਹ ਜਿਹੜੀ ਹੈਗੀ ਹੈ, ਜਿਹੜਾ ਛੇਵਾਂ ਦਰਿਆ ਪੰਜਾਬ 'ਚ ਵਗ ਰਿਹਾ ਚਿੱਟੇ ਦਾ, ਉਹਦੀ ਓਵਰਡੋਜ਼ ਕਰਕੇ ਹੀ ਇਹ ਬੱਚੇ ਦੀ ਮੌਤ ਹੋਈ ਹੈਗੀ ਹੈ।
ਇਹਦੀ ਜੇਬ 'ਚੋਂ ਕੁਝ ਬਰਾਮਦ, ਕੋਈ ਲਾਗੇ ਪਈ ਸਿਰਿੰਜ ਵਗੈਰਾ?
ਇਹਦੀ ਜੇਬ 'ਚੋਂ ਤੇ ਫਿਲਹਾਲ ਇਹ ਦੇਖਣ ਤੋਂ ਤੇ ਇਹ ਲੱਗਦਾ ਵੀ ਇਹ ਇਕੱਲਾ ਨਹੀਂ ਹੈਗਾ, ਜਿਹੜਾ ਕੋਈ ਇਹਦੇ ਨਾਲ ਸ਼ਖਸ ਹੋਏਗਾ, ਕੋਈ ਹੋਏਗਾ, ਉਹ ਉਹਦਾ ਸਮਾਨ ਮੋਬਾਈਲ ਵਗੈਰਾ ਜਾਂ ਕੋਈ ਇਹਦੀ ਹੈਗੀ ਚੀਜ਼ ਕੱਢ ਕੇ ਲੈ ਗਿਆ। ਪਾਸ ਇਹਦੇ ਜੈਕਟ ਪਈ ਦੀ ਹੈਗੀ, ਇਹਦੀ ਜੈਕਟ ਦੇ ਵਿੱਚੋਂ ਜਿਹੜਾ ਹੈਗਾ ਉੱਪਰ ਜਿਹੜਾ ਕੈਪ ਹੁੰਦਾ ਇੰਜੈਕਸ਼ਨ ਦਾ, ਉਹ ਕੈਪ ਮਿਲਿਆ। ਬਾਕੀ ਇਹਦੇ ਕੋਲੋਂ ਹੋਰ ਕੁਝ ਨਹੀਂ, ਦੋ ਇਹਦੀ ਜੇਬ 'ਚੋਂ ਟਾਫੀਆਂ ਮਿਲੀਆਂ ਹੈਗੀਆਂ, ਬਾਕੀ ਇਹਦੇ ਕੋਲੋਂ ਹੋਰ ਕੋਈ ਚੀਜ਼ ਬਰਾਮਦ ਨਹੀਂ ਹੋਈ।
ਜੈਕਟ ਚੋਂ ਕੈਪ ਮਿਲਿਆ?
ਹਾਂਜੀ।
ਫਿਰ ਬੋਲ ਦਿਓ ਮਾੜਾ ਜਿਹਾ ਜੈਕਟ।
ਇਹਦੀ ਜੈਕਟ ਦੇ ਵਿੱਚੋਂ ਨਾ ਜਿਹੜਾ ਸਿਰਿੰਜ ਦੇ ਉੱਤੇ ਕੈਪ ਹੁੰਦਾ ਨਾ, ਟੀਕੇ ਦੇ ਉੱਤੇ ਕੈਪ, ਉਹ ਕੈਪ ਮਿਲਿਆ ਹੈਗਾ।
ਕੀ ਪ੍ਰਸ਼ਾਸਨ ਨੂੰ ਕੋਈ ਮੰਗ ਕਰਦੇ ਕਿ ਪ੍ਰਸ਼ਾਸਨ ਦਾ ਸਹਿਯੋਗ ਨਹੀਂ ਮਿਲ ਰਿਹਾ ਜਾਂ ਕੀ ਗੱਲਬਾਤ?
ਇਹ ਜੀ ਕੀ ਕਿਹਾ ਜਾ ਸਕਦਾ, ਅਸੀਂ ਤੇ ਬੜੀ ਦੇਰ ਦੇ ਲੱਗੇ ਦੇ ਹਾਂ ਜੀ। ਹੁਣ ਕੀ ਇਹ ਪ੍ਰਸ਼ਾਸਨ ਦਾ ਸਹਿਯੋਗ ਨਹੀਂ ਜਾਂ ਸਰਕਾਰ ਦਾ ਸਹਿਯੋਗ ਨਹੀਂ ਜਾਂ ਪਿੰਡ ਦਾ ਸਹਿਯੋਗ ਨਹੀਂ ਹੈਗਾ ਜਾਂ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਹੈਗੇ ਉਹਨਾਂ ਦਾ ਸਹਿਯੋਗ ਨਹੀਂ ਹੈਗਾ। ਅਸੀਂ ਤੇ ਆਪਣੇ ਵੱਲੋਂ ਇੱਕ ਕਮੇਟੀ ਬਣਾ ਕੇ ਬੜਾ ਹੰਭਲਾ ਮਾਰਿਆ ਸੀ, ਪਰ ਨਹੀਂ, ਮੇਰਾ ਤੇ ਇੱਥੋਂ ਤੱਕ ਖਿਆਲ ਹੈਗਾ ਵੀ ਪੰਜਾਬ ਨੇ ਗਰਕ ਹੋਣਾ ਤੇ ਉਹ ਹੋ ਹੀ ਜਾਣਾ ਹੈਗਾ, ਕੋਈ ਵੀ ਨਹੀਂ ਡੱਕ ਸਕਦਾ ਉਹਨੂੰ। ਜਿੰਨੀ ਦੇਰ ਤੱਕ ਸਰਕਾਰ, ਪ੍ਰਸ਼ਾਸਨ ਤੇ ਪਿੰਡ ਜਾਂ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਹੈਗੇ ਆ, ਉਹ ਨਾਲ ਹੋ ਕੇ ਹੰਭਲਾ ਨਹੀਂ ਮਾਰਨਗੇ, ਉਨੀ ਦੇਰ ਇਹ ਦਰਿਆ ਰੁਕਣਾ ਹੀ ਨਹੀਂ ਹੈਗਾ। ਇਹ ਬਹੁਤ ਵੱਡਾ ਦਰਿਆ ਹੋ ਚੁੱਕਾ।
ਦਿੱਤਾ ਪੁਲਿਸ ਨੂੰ ਤੁਸੀਂ?
ਹਾਂ, ਪੰਚਾਇਤ ਨੂੰ ਹੀ ਪਿੱਛੇ ਪੰਚਾਇਤ ਦੇ ਦੁਆਰਾ ਮਤਾ ਵੀ ਪਾਇਆ ਗਿਆ ਹੈਗਾ। ਪੰਚਾਇਤ ਜਾ ਕੇ ਥਾਣੇ ਜਾ ਕੇ ਏਐਸਪੀ ਸਾਹਿਬ ਨੂੰ ਦੇ ਕੇ ਵੀ ਆਈ ਹੈਗੀ ਆ। ਉਹਨਾਂ ਨੇ ਆਸ਼ਵਾਸਨ ਦਵਾਇਆ ਸੀ ਵੀ ਅਸੀਂ ਦੋ ਬੰਦੇ, ਦੋ ਮੁਲਾਜ਼ਮ ਲਾਵਾਂਗੇ। ਤੇ ਪੰਚਾਇਤ ਨੇ ਇਹ ਵੀ ਕਿਹਾ ਹੈਗਾ ਸੀ, ਸਰਪੰਚ ਸਾਹਿਬ ਨੇ, ਵੀ ਅਸੀਂ ਜਿਹੜਾ ਹੈਗਾ ਆਪਣੇ ਪਿੰਡ ਦਾ ਵੀ, ਪੂਰਾ ਪਿੰਡ ਵੱਲੋਂ ਵੀ ਸਹਿਯੋਗ ਦੇਵਾਂਗੇ ਕਿ ਜੇ ਪਿੰਡ ਦੇ ਵਿੱਚੋਂ ਜਾਂ ਇਲਾਕੇ ਦੇ ਵਿੱਚੋਂ ਇਹ ਜਿਹੜਾ ਚਿੱਟਾ ਮੁੱਕ ਜੇ। ਤੇ ਉਹ ਜਿੰਨੇ ਦੇ ਮਰ ਗਏ, ਉਹ ਮਰ ਗਏ, ਹੋਰ ਆਉਣ ਵਾਲੀਆਂ ਕੋਈ ਜਿਹੜੀਆਂ ਚੰਦ ਜਾਨਾਂ ਹੈਗੀਆਂ, ਜਿਹੜੇ ਕਿਸੇ ਦੇ ਨਿਆਣੇ ਅੱਜ ਕੱਲ੍ਹ ਇੱਕ ਇੱਕ ਦੇ ਦੋ ਦੋ ਬੱਚੇ ਆ, ਉਹ ਬਚ ਜਾਣ।
ਕਿੰਨੀਆਂ ਮੌਤਾਂ ਹੋ ਗਈਆਂ ਮਹੀਨੇ 'ਚ?
ਮਹੀਨੇ 'ਚ ਨਹੀਂ ਆ, ਦਸੰਬਰ ਮਹੀਨੇ ਤੋਂ ਲੈ ਕੇ ਹੁਣ ਤੱਕ ਪਿੰਡ ਦੇ ਵਿੱਚ ਇੱਕ ਦੇ ਘਰ ਹੀ ਹੋਈ ਆ, ਉਹਨੂੰ ਅਸੀਂ ਕਹਿ ਨਹੀਂ ਸਕਦੇ, ਦੋ ਮੌਤਾਂ ਤੇ ਹੋ ਹੀ ਚੁੱਕੀਆਂ ਜੀ।